ਉਦੋਂ ਤਕਰੀਬਨ ਹਰ ਘਰ ਦੇ ਆਪਣਾ ਤੰਦੂਰ ਹੁੰਦਾ ਸੀ। ਕਿਸੇ-ਕਿਸੇ ਨੇ ਘਰ ਮੂਹਰੇ ਦੋ ਘਰਾਂ ਦਾ ਸਾਂਝਾ ਵੀ। ਘੁਮਿਆਰੇ ਸਾਡੇ ਗੁਆਂਢ ਚਾਚੀ ਜੱਸ ਕੌਰ ਅਤੇ ਛਿੰਦੀ ਕਾ ਸਾਂਝਾ ਹੁੰਦਾ ਸੀ। ਅੰਬੋ ਬਾਉਣੀ ਕੇ ਘਰ ਮੂਹਰੇ ਤਿੰਨ ਘਰਾਂ ਦਾ ਸਾਂਝਾ ਤੇ ਚਾਚੇ ਜੱਗਰ ਕੇ ਘਰ ਅੰਦਰ ਹੀ ਤੰਦੂਰ ਬਣਿਆ ਹੋਇਆ ਸੀ। ਸਾਡਾ ਘਰ ਛੋਟਾ ਸੀ, ਇਸ ਲਈ ਮੇਰੀ ਮਾਂ ਕਿਸੇ ਨਾ ਕਿਸੇ ਤੰਦੂਰ 'ਤੇ ਰੋਟੀਆਂ ਲਾਹ ਕੇ ਲਿਆਉਂਦੀ। ਉਦੋਂ ਕੋਈ ਬਾਲਣ ਦਾ ਚੱਕਰ ਨਹੀਂ ਸੀ ਹੁੰਦਾ, ਛਟੀਆਂ ਵਾਧੂ ਹੁੰਦੀਆਂ ਸਨ ਹਰ ਘਰੇ। ਉਹ ਬਹੁਤਾ ਚਾਚੇ ਜੱਗਰ ਕੇ ਘਰੇ ਹੀ ਰੋਟੀਆਂ ਲਾਹੁਣ ਜਾਂਦੀ, ਕਿਉਂਕਿ ਚਾਚੇ ਜੱਗਰ ਦੀ ਮਾਂ ਦਾ ਸੁਭਾਅ ਬਹੁਤ ਵਧੀਆ ਸੀ। ਉਹ ਮੇਰੀ ਮਾਂ ਨਾਲ ਖੂਬ ਗੱਲਾਂ ਮਾਰਦੀ ਤੇ ਰੋਟੀਆਂ ਲਾਹੁਣ ਵਿੱਚ ਮਦਦ ਵੀ ਕਰਦੀ। ਉਸਦੇ ਤਿੰਨ ਚਾਰ ਪੋਤੀਆਂ ਸਨ ਬਾਲੜੀਆਂ ਜਿਹੀਆਂ। ਉਹ ਭੁੰਜੇ ਹੀ ਤੰਦੂਰ ਨੇੜੇ ਬਹਿ ਕੇ ਮਿਰਚਾਂ ਦੀ ਚਟਣੀ ਜਾਂ ਦਾਲ ਸਾਗ ਨਾਲ ਰੋਟੀਆਂ ਖਾਂਦੀਆਂ। "ਬੇਬੇ, ਟੁੱਕ ਦੇ ਦੇ, ਬੱਸ ਖੰਨਾ ਹੀ ਦੇਈਂ," ਉਹ ਆਪਣੀ ਅੰਬੋ ਨੂੰ ਵਾਰੀ-ਵਾਰੀ ਕਹਿੰਦੀਆਂ। "ਅੰਬੋ ਰੋਜ਼ ਟੁੱਕ ਬਣਾਉਂਦੀ ਹੈ, ਤੂੰ ਰੋਜ਼ ਹੀ ਰੋਟੀ ਬਣਾ ਦਿੰਦੀ ਹੈ।" ਮੇਰੀ ਮਾਂ ਨਾਲ ਲੜਾਈ ਕਰਦਾ। ਮੈਨੂੰ ਟੁੱਕ ਰੋਟੀ ਨਾਲੋਂ ਵੱਖਰਾ ਲੱਗਦਾ, ਕਿਉਂਕਿ ਸਾਡੀ ਰੋਟੀ ਸਮਾਲ ਸਾਈਜ਼ ਪੀਜ਼ੇ ਵਰਗੀ ਹੁੰਦੀ ਸੀ ਤੇ ਅੰਬੋ ਲਾਰਜ ਸਾਈਜ਼ ਪੀਜ਼ੇ ਵਰਗੀ ਭਾਰੀ ਰੋਟੀ ਪਕਾਉਂਦੀ। ਮੈਂ ਜਿੱਦ ਕਰਦਾ ਤੇ ਰੋਂਦਾ ਤੇ ਜ਼ਮੀਨ 'ਤੇ ਵਿਟਰ ਜਾਂਦਾ। ਆਪਣੀ ਮਾਂ ਨੂੰ ਟੁੱਕ ਬਣਾਉਣ ਲਈ ਕਹਿੰਦਾ। ਫਿਰ ਅੰਬੋ ਮੈਨੂੰ ਆਪਣੇ ਛਾਬੇ ਵਿੱਚੋਂ ਰੋਟੀ ਦੇ ਦਿੰਦੀ, ਜਿਸ ਨੂੰ ਮੈਂ ਟੁੱਕ ਸਮਝ ਕੇ ਖਾਂਦਾ ਤੇ ਰੋਣੋਂ ਹਟ ਜਾਂਦਾ। ਬਾਅਦ ਵਿੱਚ ਪਤਾ ਲੱਗਾ ਕਿ ਰੋਟੀ ਨੂੰ ਹੀ ਟੁੱਕ ਆਖਿਆ ਜਾਂਦਾ ਸੀ।